ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਤ੍ਰਿਆਨਵੇਂ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਚੁਰਾਨਵੇਂ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅੰਦਰ ਸੁਖ ਨਾ ਹੋਵਈ ਮਨਮੁਖ ਜਨਮ ਖੁਆਰ। ਉਸ ਪੜ੍ਹਾਈ ਤੇ ਕਮਾਈ ਨਾਲ ਮਨ ਵਿੱਚ ਸੁੱਖ ਨਹੀਂ ਹੁੰਦਾ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੀ ਜ਼ਿੰਦਗੀ ਹੀ ਔਂਤਰ ਜਾਂਦੀ ਹੈ। ਨਾਨਕ ਨਾਮ ਰਤੇ ਸੇ ਉਬਰੇ ਗੁਰ ਕੈ ਹੇਤ ਅਪਾਰ। ਹੇ ਨਾਨਕ, ਜੋ ਮਨੁੱਖ ਗੁਰੂ ਦੇ ਚਰਨਾਂ ਵਿੱਚ ਬਹੁਤ ਪ੍ਰੇਮ ਕਰਕੇ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਰੰਗੇ ਰਹਿੰਦੇ ਹਨ, ਵਿਖਿਆ ਦੇ ਅਸਰ ਤੋਂ ਉਹ ਬਚ ਜਾਂਦੇ ਹਨ। ਪੌੜੀ। ਆਪੇ ਕਰ ਕਰ ਵੇਖਦਾ ਆਪੇ ਸਭ ਸੱਚਾ। ਪ੍ਰਭੂ ਪਰਮਾਤਮਾ ਆਪ ਹੀ ਜੀਵਾਂ ਨੂੰ ਪੈਦਾ ਕਰਕੇ ਆਪ ਹੀ ਸੰਭਾਲ ਕਰਦਾ ਹੈ, ਕਿਉਂਕਿ ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਹਰ ਥਾਂ ਆਪ ਹੀ ਮੌਜੂਦ ਹੈ, ਸੱਚ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੋ ਹੁਕਮ ਨ ਬੂਝੈ ਖਸਮ ਕਾ ਸੋਈ ਨਰ ਕੱਚਾ। ਪਰ ਜੋ ਮਨੁੱਖ ਪ੍ਰਭੂ ਪਰਮਾਤਮਾ ਦੀ ਇਸ ਹਰ ਥਾਂ ਮੌਜੂਦ ਹੋਣ ਦੀ ਰਜ਼ਾ ਨੂੰ ਨਹੀਂ ਸਮਝਦਾ, ਉਹ ਮਨੁੱਖ ਡੋਲਦਾ ਰਹਿੰਦਾ ਹੈ, ਉਹ ਮਨੁੱਖ ਕੱਚਾ ਹੈ। ਜਿਤ ਭਾਵੈ ਤਿਤ ਲਾਏਂਦਾ ਗੁਰਮੁਖ ਹਰ ਸੱਚਾ। ਜਿਸ ਪਾਸੇ ਪ੍ਰਭੂ ਪਰਮਾਤਮਾ ਦੀ ਰਜ਼ਾ ਹੋਵੇ, ਉਸੇ ਪਾਸੇ ਹਰੇਕ ਜੀਵ ਨੂੰ ਲਾਂਦਾ ਹੈ। ਜਿਸ ਨੂੰ ਗੁਰੂ ਦੇ ਸਨਮੁਖ ਕਰਦਾ ਹੈ, ਉਹ ਪ੍ਰਭੂ ਦਾ ਹੀ ਰੂਪ ਹੋ ਜਾਂਦਾ ਹੈ। ਸਭਨਾ ਕਾ ਸਾਹਿਬ ਏਕ ਹੈ ਗੁਰ ਸ਼ਬਦੀ ਰਚਾ। ਉਂਝ ਤਾਂ ਸਭ ਜੀਵਾਂ ਦਾ ਮਾਲਕ ਇੱਕ ਪਰਮਾਤਮਾ ਹੀ ਹੈ, ਪਰ ਗੁਰੂ ਦੇ ਸ਼ਬਦ ਦੀ ਰਾਹੀਂ ਹੀ ਉਸ ਵਿੱਚ ਜੁੜਿਆ ਜਾ ਸਕਦਾ ਹੈ ਤੇ ਸਮਝ ਪੈਂਦੀ ਹੈ ਕਿ ਪਰਮਾਤਮਾ ਇੱਕ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਇੱਕ ਹੀ ਹੈ ਸਾਰਿਆਂ ਦਾ ਦਾਤਾ, ਸਾਰਿਆਂ ਨੂੰ ਦਾਤਾਂ ਦੇਣ ਵਾਲਾ। ਗੁਰਮੁਖ ਸਦਾ ਸਲਾਹੀਐ ਸਭ ਤਿਸ ਦੇ ਜੱਚਾ। ਸੋ ਗੁਰੂ ਦੇ ਸਨਮੁਖ ਹੋ ਕੇ ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਜਗਤ ਦੇ ਸਾਰੇ ਕੌਤਕ ਉਸ ਮਾਲਕ ਦੇ ਹੀ ਹਨ। ਜਿਉ ਨਾਨਕ ਆਪ ਨਚਾਏਂਦਾ ਤਿਵ ਹੀ ਕੋ ਨੱਚਾ ਸੁਧ।
ਹੇ ਨਾਨਕ, ਜਿਵੇਂ ਉਹ ਆਪ ਜੀਵ ਨੂੰ ਨਚਾਉਂਦਾ ਹੈ, ਤਿਵੇਂ ਜੀਵ ਨੱਚਦਾ ਹੈ। ਸੁੱਧ। ਮਾਰੂ ਵਾਰ ਮਹੱਲਾ ਪੰਜਵਾਂ ਦੱਖਣੇ ਮਹੱਲਾ ਪੰਜਵਾਂ। ਪਿੱਛੇ ਜੋ ਵਾਰੂ ਦੀ ਮਾਰੂ ਰਾਗ ਦੀ ਵਾਰ ਸੀ, ਚੌਥੇ ਪਾਤਸ਼ਾਹ ਦੀ ਸੀ। ਹੁਣ ਜਿਹੜੀ ਮਾਰੂ ਦੀ ਵਾਰ ਆਰੰਭ ਹੋਈ ਹੈ, ਇਹ ਪੰਜਵੇਂ ਪਾਤਸ਼ਾਹ ਦੀ ਹੈ। ਰਾਗ ਮਾਰੂ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਵਾਰ ਦੱਖਣੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸੱਚੇ ਪਾਤਸ਼ਾਹ ਪਰਮਾਤਮਾ ਇੱਕ ਹੈ ਅਤੇ ਮਿਲਦਾ ਕਿਸ ਤਰ੍ਹਾਂ ਹੈ? ਉਹ ਪਰਮਾਤਮਾ ਉਸ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਦੋਂ ਇਨਸਾਨ ਸਿੱਧੇ ਰਾਹ ਤੁਰਦਾ ਹੈ। ਤੂੰ ਚੋ ਸੱਜਣ ਮੈਂਡਿਆਂ ਡੇਈ ਸਿਸ ਉਤਾਰ। ਹੇ ਮੇਰੇ ਸੱਜਣ, ਤੂੰ ਆਖ, ਭਾਵ ਜੇ ਤੂੰ ਆਖੇ ਤਾਂ ਮੈਂ ਆਪਣਾ ਸਿਰ ਵੀ ਲਾਹ ਕੇ ਭੇਟ ਕਰ ਦਿਆਂ। ਨੈਣ ਮਹਿੰਜੇ ਤਰਸਦੇ ਕਦ ਪੱਸੀ ਦੀਦਾਰ। ਮੇਰੀਆਂ ਅੱਖਾਂ ਤਰਸ ਰਹੀਆਂ ਹਨ, ਮੈਂ ਕਦੋਂ ਤੇਰਾ ਦਰਸ਼ਨ ਕਰਾਂ, ਕਦੋਂ ਤੇਰਾ ਦਰਸ਼ਨ ਕਰਾਂਗੀ ਪਰਮਾਤਮਾ। ਮਹੱਲਾ ਪੰਜਵਾਂ। ਨਿਹੋ ਮਹਿੰਜਾ ਤਉ ਨਾਲ ਬਿਆ ਨੇਹ ਕੁੜਾਵੇ ਡੇਖ। ਹੇ ਪ੍ਰਭੂ ਪਰਮਾਤਮਾ, ਮੇਰਾ ਪਿਆਰ ਹੁਣ ਸਿਰਫ ਤੇਰੇ ਨਾਲ ਹੈ। ਦੂਜੇ ਪਿਆਰ ਮੈਂ ਝੂਠੇ ਵੇਖ ਲਏ ਹਨ। ਮੈਂ ਵੇਖ ਲਿਆ ਹੈ ਕਿ ਦੂਜੇ ਪਿਆਰ ਝੂਠੇ ਹਨ। ਕੱਪੜ ਭੋਗ ਡਰਾਵਣੇ ਜਿਚਰ ਪਿਰੀ ਨਾ ਡੇਖ। ਜਿਤਨਾ ਚਿਰ ਮੈਨੂੰ ਪਤੀ ਦਾ ਦਰਸ਼ਨ ਨਹੀਂ ਹੁੰਦਾ, ਦੁਨੀਆ ਵਾਲੇ ਖਾਣੇ ਪਹਿਨਣੇ ਮੈਨੂੰ ਡਰਾਉਣ ਲੱਗਦੇ ਹਨ। ਮਹੱਲਾ ਪੰਜਵਾਂ। ਉੱਠੀ ਝਾਲੂ ਕੰਤੜੈ ਹਉ ਪੱਸੀ ਤਉ ਦੀਦਾਰ। ਮੈਂ ਹੇ ਸੋਹਣੇ ਕੰਤ, ਸਵੇਰੇ ਉੱਠਾਂ ਤੇ ਪਹਿਲਾਂ ਤੇਰਾ ਦਰਸ਼ਨ ਕਰਾਂ। ਕਾਜਲ ਹਾਰ ਤਮੋਲ ਰਸ ਬਿਨ ਪੱਸੇ ਹਬ ਰਸ ਛਾਰ। ਤੇਰਾ ਦਰਸ਼ਨ ਕਰਨ ਤੋਂ ਬਿਨਾਂ ਕੱਜਲ ਹਾਰ ਪਾਨ ਦਾ ਰਸ, ਇਹ ਸਾਰੇ ਹੀ ਰਸ ਸੁਆਹ ਸਮਾਨ ਹਨ। ਪੌੜੀ। ਤੂੰ ਸੱਚਾ ਸਾਹਿਬ ਸੱਚ ਸੱਚ ਸਭ ਧਾਰਿਆ। ਹੇ ਪ੍ਰਭੂ ਪਰਮਾਤਮਾ, ਤੂੰ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ ਅਤੇ ਤੂੰ ਆਪਣਾ ਅਟੱਲ ਨਿਯਮ ਹੀ ਹਰ ਥਾਂ ਕਾਇਮ ਕੀਤਾ ਹੋਇਆ ਹੈ। ਗੁਰਮੁਖ ਕੀਤੋ ਥਾਟ ਸਿਰਜ ਸੰਸਾਰਿਆ। ਜਗਤ ਪੈਦਾ ਕਰਕੇ ਤੂੰ ਇਹ ਨਿਯਮ ਵੀ ਬਣਾ ਦਿੱਤਾ ਹੈ ਕਿ ਜੀਵਾਂ ਨੂੰ ਗੁਰੂ ਦੇ ਦੱਸੇ ਰਸਤੇ ਉੱਤੇ ਤੁਰਨਾ ਚਾਹੀਦਾ ਹੈ। ਹਰਿ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ।
ਹੇ ਹਰੀ, ਤੇਰੀ ਹੀ ਆਗਿਆ ਅਨੁਸਾਰ ਵੇਦ ਆਦਿਕ ਧਰਮਕ ਪੁਸਤਕਾਂ ਪ੍ਰਗਟ ਹੋਏ, ਜਿਨ੍ਹਾਂ ਨੇ ਜਗਤ ਵਿੱਚ ਪਾਪ ਤੇ ਪੁੰਨ ਨੂੰ ਨਿਖੇੜਿਆ ਹੈ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਵਿਸਥਾਰਿਆ। ਤੂੰ ਹੀ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਪੈਦਾ ਕੀਤਾ, ਤੂੰ ਹੀ ਮਾਇਆ ਦੇ ਤਿੰਨ ਗੁਣਾਂ ਦਾ ਖਿਲਾਰਾ ਰੂਪ ਜਗਤ ਬਣਾਇਆ ਹੈ। ਨਵ ਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ। ਹੇ ਹਰੀ, ਇਹ ਨੌ ਹਿੱਸਿਆਂ ਵਾਲੀ ਧਰਤੀ ਸਾਜ ਕੇ ਤੂੰ ਇਸ ਵਿੱਚ ਅਨੇਕਾਂ ਰੰਗ ਸਜਾਏ ਹਨ। ਵੇਕੀ ਜੰਤੁ ਉਪਾਏ ਅੰਤਰ ਕਲ ਧਾਰਿਆ। ਵੱਖ-ਵੱਖ ਭਾਂਤ ਦੇ ਜੀਵ ਪੈਦਾ ਕਰਕੇ ਤੂੰ ਜੀਵਾਂ ਦੇ ਅੰਦਰ ਆਪਣੀ ਸੱਤਿਆ ਕਾਇਮ ਕੀਤੀ ਹੈ। ਤੇਰਾ ਅੰਤ ਨ ਜਾਣੈ ਕੋਇ ਸੱਚ ਸਿਰਜਣਹਾਰਿਆ। ਹੇ ਸਦਾ ਸਥਿਰ ਰਹਿਣ ਵਾਲੇ ਸਿਰਜਣਹਾਰ, ਕੋਈ ਜੀਵ ਤੇਰੇ ਗੁਣਾਂ ਦਾ ਅੰਤ ਨਹੀਂ ਜਾਣ ਸਕਦਾ। ਤੂੰ ਜਾਣੈ ਸਭ ਬਿਧ ਆਪ ਗੁਰਮੁਖ ਨਿਸਤਾਰਿਆ। ਸਭ ਤਰ੍ਹਾਂ ਦੇ ਭੇਦ ਨੂੰ ਤੂੰ ਆਪ ਹੀ ਜਾਣਦਾ ਹੈ। ਜੀਵਾਂ ਨੂੰ ਤੂੰ ਗੁਰੂ ਦੇ ਰਸਤੇ ਉੱਤੇ ਤੋਰ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ। ਦੱਖਣੇ ਮਹੱਲਾ ਪੰਜਵਾਂ। ਜੇ ਤੂੰ ਮਿੱਤਰ ਸਾਡੜਾ ਹਿਕ ਭੌਰੀ ਨਾ ਵਿਛੋੜ। ਜੇ ਤੂੰ ਮੇਰਾ ਮਿੱਤਰ ਹੈ ਪਰਮਾਤਮਾ, ਤਾਂ ਮੈਨੂੰ ਰਤਾ ਭਰ ਵੀ ਆਪਣੇ ਨਾਲੋਂ ਨਾ ਵਿਛੋੜ। ਜੀਉ ਮਹਿੰਜਾ ਤੋ ਮੋਹਿਆ ਕਦ ਪੱਸੀ ਜਾਣੀ ਤੋਹੇ। ਮੇਰੀ ਜਿੰਦ ਨੂੰ ਤੂੰ ਆਪਣੇ ਪਿਆਰ ਵਿੱਚ ਮੋਹ ਮੇਰੀ ਜਿੰਦ ਤੂੰ ਆਪਣੇ ਪਿਆਰ ਵਿੱਚ ਮੋਹ ਲਈ ਹੈ। ਹੁਣ ਹਰ ਵੇਲੇ ਮੈਨੂੰ ਤਾਂਘ ਰਹਿੰਦੀ ਹੈ ਕਿ ਹੇ ਪਿਆਰੇ, ਮੈਂ ਕਦੋਂ ਤੈਨੂੰ ਵੇਖਾਂ। ਮਹੱਲਾ ਪੰਜਵਾਂ। ਦੁਰਜਨ ਤੂੰ ਜਲ ਭਾਹੜੀ ਵਿਛੋੜੇ ਮਰ ਜਾਹੇ। ਹੇ ਦੁਰਜਨ, ਤੂੰ ਅੱਗ ਵਿੱਚ ਸੜ ਜਾ, ਹੇ ਵਿਛੋੜੇ, ਤੂੰ ਮਰ ਜਾ। ਕੰਤਾ ਤੂੰ ਸੋ ਸੇਜੜੀ ਮੈਂਡਾ ਹੱਬੋ ਦੁੱਖ ਉਲਾਹੇ। ਹੇ ਮੇਰੇ ਕੰਤ ਪਰਮਾਤਮਾ, ਤੂੰ ਮੇਰਾ ਹਿਰਦਾ ਸੇਜ ਉੱਤੇ ਤੂੰ ਮੇਰੀ ਹਿਰਦੇ ਸੇਜ ਉੱਤੇ ਆ ਕੇ ਸੌਂ ਤੇ ਮੇਰਾ ਸਾਰਾ ਦੁੱਖ ਦੂਰ ਕਰ ਦੇ। ਮਹੱਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ। ਪ੍ਰਭੂ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨਾਲ ਪਿਆਰ ਜਿੰਦ ਦਾ ਵੱਡਾ ਵੈਰੀ ਹੈ। ਹਉਮੈ ਦਾ ਰੋਗ ਪ੍ਰਭੂ ਪਰਮਾਤਮਾ ਨਾਲੋਂ ਵਿਛੋੜਾ ਪਾਉਣ ਵਾਲਾ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਕੋਇ ਦੋਇ ਨਾ ਵਸੈ ਇਕ ਥਾਏ। ਜਿਹੜੇ ਮਨ ਵਿੱਚ ਹਉਮੈ ਹੁੰਦੀ ਹੈ, ਹੰਕਾਰ ਹੁੰਦਾ ਹੈ, ਉੱਥੇ ਪਰਮਾਤਮਾ ਦਾ ਨਾਮ ਨਹੀਂ ਵਸਦਾ। ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਚੈ ਭੋਗ।
ਸਦਾ ਕਾਇਮ ਰਹਿਣ ਵਾਲਾ ਪ੍ਰਭੂ ਪਾਤਸ਼ਾਹ ਜਿੰਦ ਦਾ ਮਿੱਤਰ ਹੈ, ਜਿਸ ਨੂੰ ਮਿਲ ਕੇ ਆਤਮਿਕ ਆਨੰਦ ਮਾਣਿਆ ਜਾ ਸਕਦਾ ਹੈ। ਪੌੜੀ। ਤੂੰ ਅਗੰਮ ਦਿਆਲ ਬੇਅੰਤ, ਤੇਰੀ ਕੀਮਤ ਕਹੈ ਕੌਣ। ਹੇ ਪ੍ਰਭੂ ਪਰਮਾਤਮਾ, ਤੂੰ ਅਪਹੁੰਚ ਹੈ, ਦਿਆਲ ਹੈ, ਬੇਅੰਤ ਹੈ, ਅਥਾਹ ਸਮੁੰਦਰ ਹੈ, ਕੋਈ ਜੀਵ ਤੇਰਾ ਮੁੱਲ ਨਹੀਂ ਪਾ ਸਕਦਾ। ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭੌਣ। ਇਹ ਸਾਰਾ ਜਗਤ ਪਰਮਾਤਮਾ ਤੂੰ ਆਪ ਹੀ ਪੈਦਾ ਕੀਤਾ ਹੈ ਤੇ ਸਾਰੇ ਭਵਨਾਂ ਦਾ ਤੂੰ ਹੀ ਮਾਲਕ ਹੈ। ਤੇਰੀ ਕੁਦਰਤ ਕੋਇ ਨਾ ਜਾਣੈ, ਮੇਰੇ ਠਾਕੁਰ ਸਗਲ ਰੌਣ। ਹੇ ਮੇਰੇ ਸਰਬ ਵਿਆਪਕ ਮਾਲਕ ਪਰਮਾਤਮਾ, ਕੋਈ ਜੀਵ ਤੇਰੀ ਤਾਕਤ ਦਾ ਅੰਦਾਜ਼ਾ ਨਹੀਂ ਲਾ ਸਕਦਾ। ਤੁਧ ਅੱਪੜ ਕੋਇ ਨ ਸਕੈ, ਤੂੰ ਅਬਿਨਾਸੀ ਜਗ ਉਧਰਣ। ਹੇ ਜਗਤ ਉਧਾਰਨ ਵਾਲੇ ਅਬਿਨਾਸੀ ਪ੍ਰਭੂ ਪਰਮਾਤਮਾ, ਕੋਈ ਜੀਵ ਤੇਰੀ ਬਰਾਬਰੀ ਨਹੀਂ ਕਰ ਸਕਦਾ। ਤੁਧ ਥਾਪੇ ਚਾਰੇ ਜੁਗ, ਤੂੰ ਕਰਤਾ ਸਗਲ ਧਰਨ। ਹੇ ਪ੍ਰਭੂ, ਸਾਰੀਆਂ ਧਰਤੀਆਂ ਤੂੰ ਹੀ ਬਣਾਈਆਂ ਹਨ, ਇਹ ਚਾਰੇ ਯੁੱਗ ਤੇਰੇ ਹੀ ਬਣਾਏ ਹੋਏ ਹਨ। ਸਮਾਂ ਬਣਾਉਣ ਵਾਲਾ ਤੇ ਸਮੇਂ ਦੀ ਵੰਡ ਕਰਨ ਵਾਲਾ ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ ਪਰਮਾਤਮਾ। ਤੁਧ ਆਵਣ ਜਾਣਾ ਕੀਆ, ਤੁਧ ਲੇਪ ਨ ਲੱਗੈ ਤ੍ਰਿਣ। ਜੀਵਾਂ ਵਾਸਤੇ ਜਨਮ ਮਰਨ ਦਾ ਗੇੜ ਪਰਮਾਤਮਾ ਤੂੰ ਹੀ ਬਣਾਇਆ ਹੈ। ਜਨਮ ਮਰਨ ਦੇ ਗੇੜ ਦਾ ਰਤਾ ਵੀ ਪ੍ਰਭਾਵ ਤੇਰੇ ਉੱਤੇ ਨਹੀਂ ਪੈਂਦਾ। ਜਿਸ ਹੋਵੈ ਆਪ ਦਿਆਲ, ਤਿਸ ਲਾਵੈ ਸਤਿਗੁਰ ਚਰਨ। ਹੇ ਪ੍ਰਭੂ, ਜਿਸ ਜੀਵ ਉੱਤੇ ਤੂੰ ਦਿਆਲ ਹੁੰਦਾ ਹੈ, ਉਸ ਨੂੰ ਗੁਰੂ ਦੀ ਚਰਨੀ ਲਾਂਦਾ ਹੈ। ਤੂੰ ਹੋਰ ਤੋ ਪਾਏ ਨਾ ਲੱਭਹੀ, ਅਬਿਨਾਸੀ ਸ੍ਰਿਸ਼ਟ ਕਰਣ। ਕਿਉਂਕਿ ਹੇ ਸ੍ਰਿਸ਼ਟੀ ਕਰਤਾ ਅਬਿਨਾਸ਼ੀ ਪ੍ਰਭੂ ਪਰਮਾਤਮਾ, ਗੁਰੂ ਦੀ ਸ਼ਰਨ ਤੋਂ ਬਿਨਾਂ ਹੋਰ ਕਿਸੇ ਵੀ ਉਪਾਵ ਨਾਲ ਤੂੰ ਮਿਲ ਨਹੀਂ ਸਕਦਾ। ਜਿਸ ਹੋਵੈ ਆਪ ਦਿਆਲ, ਤਿਸ ਲਾਵੈ ਸਤਿਗੁਰ ਚਰਨ। ਤੂੰ ਹੋਰ ਤੋ ਪਾਏ ਨ ਲੱਭਹੀ, ਅਬਿਨਾਸੀ ਸ੍ਰਿਸ਼ਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਚੁਰਾਨਵੇਂ ਦਾ ਪਾਠ ਅਤੇ ਵਿਆਖਿਆ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਪਚਾਨਵੇਂ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।